ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਨਗੀਨੇ ਸੇਲ ਲਈ ਲੈ ਕੇ ਆਏ ਆਂਗੇ। ਦੋ ਗਾਵਾਂ ਨੇ ਬਾਈ, ਦੋਵੇਂ ਹੀ ਆ ਗਏ ਬਾਈ ਤਾਜ਼ੀਆਂ ਸੂਈਆਂ, ਬੱਚੇ ਆ ਗਏ ਕਰਮ ਵਾਲੀਆਂ ਦੇ ਮਗਰ ਵੱਛੀਆਂ, ਉਹ ਵੀ ਟੌਪ ਕੁਆਲਿਟੀ ਦੀਆਂ। ਇੱਕ ਤੁਹਾਨੂੰ ਦਿਖਾ ਦਿਆਂਗੇ HF ਦਾ ਨਗੀਨਾ ਤੇ ਇੱਕ ਦਿਖਾ ਦਿਆਂਗੇ ਐਰ ਸ਼ਹਿਰ ਦਾ, ਬੱਚਾ ਵੀ ਉਹਦੇ ਮਗਰ ਜਿਹੜਾ ਆ ਗਿਆ ਬਾਈ ਐਰ ਸ਼ਹਿਰ ਦੀ ਆ ਗਿਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਹੋ ਠੀਕ ਹੋ ਬਾਈ ਜੀ?
ਪੂਰੇ ਵਧੀਆ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਨਿਹਾਲ ਸਿੰਘ ਵਾਲਾ ਵੀ ਨੇੜੇ ਆ, ਸਲਾਬਤਪੁਰਾ ਵੀ, ਭਦੌੜ ਵੀ, ਇੱਧਰ ਬਿਲਾਸਪੁਰ ਵੀ।
ਕੰਟੈਕਟ ਨੰਬਰ ਬੋਲ ਦਿਓ।
90565 ਜੀ, 98364 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਇਧਰੋਂ ਪਹਿਲੇ ਨੰਬਰ ਵਾਲੇ ਤੋਹਫੇ ਤੋਂ ਸ਼ੁਰੂ ਕਰਦੇ।
ਹਾਂਜੀ।
ਕਿਹੜਾ ਸੂਆ ਸੂਈ ਆ ਕਰਮ?
ਇਹ ਦੂਜੇ ਸੂਏ ਸੂਈ ਆ ਵੀਰੇ ਬੈੜ।
ਠੀਕ ਆ।
ਹਾਂਜੀ।
ਕਦੋਂ ਸੂਈ ਆ ਬਾਈ ਇਹ?
ਇਹ ਕੱਲ ਤੜਕੇ 2 ਵਜੇ ਸੂਈ ਆ ਜੀ।
ਤੜਕੇ 2 ਵਜੇ ਸੂਈ ਆ ਜੀ। ਤੇ ਬੱਚਾ ਵੱਛੀ ਆ ਗਈ?
ਹਾਂ, ਵੱਛੀ ਆ ਜੀ।
ਵੱਛੀ ਆਪਾਂ ਮਾੜੀ ਚੈੱਕ ਕਰਵਾ ਦਈਏ।
ਹਾਂ, ਕਰਾ ਦਿਓ।
ਦਿਖਾਈ ਬੱਚਾ।
ਬੱਚਾ ਬਹੁਤ ਚੰਗੀ ਪਿਆਰਾ ਬੱਚਾ।
ਮੈਂ ਕਹਿਣਾ ਗੁਲਾਬੀ ਬੂਥ ਵਾਲਾ ਬੱਚਾ ਆ ਗਿਆ।
ਦੇਖੋ ਜੀ, ਵੱਛੀ ਦੇਖੋ ਜੀ।
ਬੜਾ ਸੋਹਣੇ ਬੱਚੇ ਨੂੰ ਜਨਮ ਦਿੱਤਾ ਹੈਗਾ।
ਹਾਂਜੀ।
ਤੇ ਬਾਈ ਫਿਰ ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ ਜੀ ਇਹਦਾ 7-8 ਕਿਲੋ ਕੱਢਤਾ ਸੀ, ਕੱਲ ਵੀ ਕੱਢਿਆ, ਅੱਜ ਵੀ।
ਤੇ ਕਿੰਨਾ ਕੁ ਦੁੱਧ ਦਿੱਤਾ ਵਾ ਇਹਦਾ ਕਰਮ ਵਾਲੀ ਦਾ?
ਇਹਨੇ ਪਲੂਣ ਨੇ ਦਿੱਤਾ ਜੀ 26 ਕਿਲੋ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ?
ਐਤਕੀ ਵੀਰੇ ਸੇਵਾ ਦਾ ਗਾਂਹ ਅਗਲੇ ਦਾ ਹਨਾ, ਬੱਠਲ ਦਾ ਦੁੱਧ ਆ। ਹਨਾ, ਆਸ ਮੈਂ ਤਾਂ 27 28 ਕਿਲੋ ਦੀ ਰੱਖਦੇ ਆ।
ਬਾਕੀ ਸੇਵਾ ਸੰਭਾਲ ਆ।
ਸੇਵਾ ਦੇ ਸਿਰ ਤੇ ਆ ਵੀਰੇ।
ਸਹੀ ਗੱਲ ਆ।
ਆਰਡਰ ਊਡਰ ਦਿਖਾ ਦੇ। ਹਾਂਜੀ, ਲੇਵਾ ਲੂਵਾ।
ਪੰਡ ਲਾਈ ਫਿਰਦੀ ਆ ਨਾ।
ਹਾਂਜੀ ਹਾਂਜੀ।
ਸਹੀ ਗੱਲ ਆ, ਫੀਟਿੰਗ ਵਾਲਾ ਲੇਵਾ, ਪੂਰੀ ਵਿੱਥੀ ਤੇ ਥਣ।
ਹਾਂਜੀ।
ਕੱਲਾ ਕੱਲਾ ਥਣ।
ਜਿਵੇਂ ਮਰਜੀ ਆ, ਠੰਡੀ ਸੀਲ ਆ।
ਕਿਆ ਬਾਤ ਆ।
ਮਸ਼ੀਨ ਵਾਲਾ ਥਣ, ਹੱਥੀਂ ਦੀ ਥਣ।
ਜਿਵੇਂ ਮਰਜੀ ਚੋਈ ਚੱਲਿਓ।
ਜਿਵੇਂ ਮਰਜੀ ਚੋਈ।
ਤੇ ਮੈਂ ਕਹਿਣਾ ਬਾਈ ਗੱਠਾਂ ਪਾ ਕੇ ਦੇਖੀਏ ਨਾ ਮਾੜੀਆਂ ਕਿੰਨੀਆਂ ਗੱਠਾਂ ਬਣਦੀਆਂ।
ਲਾ ਜੀ, ਗਿੱਠ ਤੇ ਉਧਰ ਆ, ਗਿੱਠ ਤੇ ਆਏ। ਲੇਵਾ ਜੀ, ਲੇਵਾ ਤਾਂ ਬਹੁਤ ਆ ਜੀ।
ਸਹੀ ਗੱਲ ਆ।
ਉਧਰ ਸੂਣ ਵਾਲਾ, ਉਧਰ ਉਹ।
ਸਹੀ ਗੱਲ ਆ। ਠੰਡੀ ਕੋਈ ਚੱਕਰ ਹੀ ਨਹੀਂ, ਚੱਕ ਕੇ ਪੈਰ ਕਰਾਈ ਜਾਂਦੇ ਆ ਬਾਈ ਯਾਰ, ਗਿਆ ਇਹ ਨਹੀਂ ਹੈਗਾ ਵੀ ਹੱਲ ਦੁੱਧ ਨਹੀਂ।
ਖੜ ਜਾ, ਖੜ ਜਾ, ਚੱਕ ਕੇ, ਚੱਕ ਕੇ ਪੈਰ ਕਰਾ। ਹਾਂਜੀ ਹਾਂਜੀ।
ਸਹੀ ਗੱਲ ਆ। ਤੇ ਖੋਲਿਓ ਬਾਈ, ਤੋਰ।
ਤੋਰ ਪੁੱਤ।
ਫੇਰ ਆਪਾਂ ਤੁਹਾਨੂੰ ਬਾਈ ਧਾਰਾਂ ਵੀ ਚੈੱਕ ਕਰਵਾ ਦਾਂਗੇ।
ਧਾਰਾਂ ਮਾਰ ਕੇ ਦਿਖਾਵਾਂਗੇ ਬਾਈ, ਚੋਣ ਬਹੁਤ ਚੰਗਾ ਲੱਗਾ।
ਫੁੱਲ ਵਜਣਾ, ਠੰਡੀ ਸੀਲ ਫੁੱਲ, ਕਹਿਣਾ ਕੁਛ ਨਹੀਂ। ਬੋਦੀ ਦੇਖ ਯਾਰ, ਕਿਆ ਬੜਾ ਪਿਆਰਾ ਮੂੰਹ ਆ ਗਿਆ।
ਬੋਦੀ ਬੋਦੀ, ਫੇਸ ਫੂਸ ਦਿਖਾ ਦੇ ਹਾਂਜੀ ਹਾਂਜੀ।
ਸਹੀ ਗੱਲ ਆ, ਬਾਕੀ ਚਮਕ ਬਾਹਲੀ ਆ ਵੱਛੀ ਦੇ ਨਾ।
ਹਾਂਜੀ ਹਾਂਜੀ।
ਬਾਕੀ ਤੋਰਾ ਤਾਰਾ ਇੱਕ।
ਹਜੇ ਤਾਂ ਵੀਰੇ ਦੁੱਧ ਤੇ ਆ ਕੇ ਬੈੜ ਨੇ ਬਣਨਾ। ਉਧਰ ਕੇ ਇਹ ਸੁੱਕੀ ਸੀ।
ਸਹੀ ਗੱਲ ਆ, ਚਮਕ ਦਮਕ, ਲਿੱਸੀ ਨਹੀਂ, ਲਾਮੀ ਨਹੀਂ ਕਿਸੇ ਪੱਖੋਂ। ਐ ਮੈਂ ਕਹਿਣਾ ਤੋਰਾ ਤਾਰਾ ਇੱਕ
ਹਾਂਜੀ ਹਾਂ, ਇੱਧਰ ਕੱਚੇ ਨੂੰ ਕੱਢ ਲਾ ਪੁੱਤ ਵੱਛੀ।
ਬਾਕੀ ਲੇਵਾ ਆ ਗਿਆ ਬਾਈ ਦੋਵਾਂ ਪਾਸੇ ਨੂੰ, ਟਾਇਟ ਲੇਵਾ, ਖੁੱਚਾਂ ਤੋਂ ਤਾਹਾਂ ਫੀਟਿੰਗ ਵਾਲਾ ਲੇਵਾ ਕਰਮ ਵਾਲੀ ਲੱਗਿਆ ਵਾਗਾ।
ਹਾਂਜੀ ਹਾਂਜੀ।
ਥਣਾਂ ਦਾ ਸਾਈਜ਼ ਆ ਗਿਆ ਇੱਕ ਨੰਬਰ, ਭਾਵੇਂ ਚੋ ਲਿਓ ਹੱਥੀਂ ਭਾਵੇਂ ਚੋ ਲਿਓ ਮਸ਼ੀਨ ਤੇ, ਕੋਈ ਦਿੱਕਤ ਹੀ ਨਹੀਂ। ਲੈ ਚੱਲ ਬਾਈ ਉੱਥੇ। ਤੇ ਮੁੱਲ ਫਿਰ ਕੀ ਰਹੂਗਾ ਬਾਈ ਇਹਦਾ?
ਲੈ ਚੱਲ ਤੋਰ ਤੋਰ।
ਲੈ
ਮੁੱਲ ਫੋਨ ਤੇ ਉਹ ਜੀ ਲੈਣ ਦੇਣ ਹੀ ਕਰਾਂਗੇ, ਜਾਇਜ਼ ਕਰਾਂਗੇ, ਜਾਇਜ਼।
ਮੁੱਲ ਜਾਇਜ਼ ਹੀ ਰਹੂਗਾ। ਠੀਕ ਆ, ਮੁੱਲ ਬਾਈ ਕਹਿੰਦਾ ਜਾਇਜ਼ ਕਰਾਂਗੇ ਬਾਈ, ਮੁੱਲ ਰਹੂਗਾ ਫੋਨ ਤੇ। ਧਾਰਾਂ ਮਾਰੋਗੇ?
ਹਾਂਜੀ ਹਾਂਜੀ ਹਾਂਜੀ।
ਤੇ ਮਾਰ ਦੋ ਬਾਈ ਧਾਰਾਂ। ਠੰਡੀ ਠੰਡੀ ਬੜੀ ਆ ਬਾਈ, ਹਨਾ?
ਹਾਂ ਹਾਂ ਬਾਈ ਹਾਂ।
ਸਹੀ ਗੱਲ ਆ। ਲੈ ਚੋਣ ਚਵਾ ਦੇਖੋ ਬਾਈ ਕਰਮ ਵਾਲੀ ਨੂੰ, ਮੈਂ ਕਹਿਣਾ ਕਿਆ ਬਾਤ ਆ, ਗੁੱਥੀਆਂ ਭਰਦੀ ਆ ਕਿ ਨਹੀਂ?
ਹਾਂਜੀ ਹਾਂਜੀ। ਲਾ
ਬੜਾ ਸੋਹਣਾ ਚੋਣ ਚਵਾ ਲੱਗਾ, ਮੋਟੀ ਮੋਟੀ ਚਵਾਈ, ਚੰਨੇ ਕਰਦੀ ਆ, ਖੜਕਾ ਕਰਦੀ ਆ ਜੇ ਗੱਲ ਕਰੀਏ।
ਮੋਟਾ ਮੋਟਾ ਚੋਂ ਛੱਡ। ਹਾਂ ਪੂਰਾ ਵਧੀਆ ਚੋਣ ਕੋਲ ਆ ਕੇ ਦਿਖਾ ਦੇ ਥਣ ਥੂਣ ਬਾਈ, ਲੇਵਾ ਅੱਗੇ ਪਿੱਛੋਂ ਦਿਖਾ ਦੇ ਥਣ ਥੂਣ,
ਸਹੀ ਗੱਲ ਆ। ਲੈ ਕਿਆ ਪਸਮਾ ਪਸਮੂ ਅੱਗੇ ਪਿੱਛੋਂ ਲੇਵਾ ਫੀਡਿੰਗ ਵਾਲਾ ਕਮਾਲ ਦਾ ਲੇਵਾ, ਥਣ ਇੱਕ ਨੰਬਰ, ਪੂਰੀ ਵਿੱਥੀ ਦੇ ਥਣ।
ਮੂਹਰੋਂ ਦਿਖਾ ਦੇ।
ਤੇ ਬਾਈ ਮੁੱਲ ਵੀ ਬੈਠ ਦੇ ਹਿਸਾਬ ਨਾਲ ਫਿਰ ਜਾਇਜ਼।
ਜੈ ਹਾਂ ਜਾਇਜ਼ ਕਰਾਂਗੇ ਬਾਈ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਕਰਾਂਗੇ। ਤੇ ਅੱਗੇ ਬਾਈ 2 ਨੰਬਰ ਤੇ ਐਰ ਸ਼ਹਿਰ ਆ ਗਈ, ਕਿਹੜਾ ਸੂਆ ਆ ਗਈ ਹੈ?
ਹਾਂਜੀ ਹਾਂਜੀ। ਦੂਜਾ ਸੂਏ
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਚੌਥਾ ਦੇਣਾ ਜੀ ਅੱਜ। ਮਗਰ ਬੱਸੀ ਬੱਚਾ ਦੇਖੋ, ਐਰ ਸ਼ਹਿਰੀ
ਕਿਆ ਐਰ ਸ਼ਹਿਰ ਦੇ ਬੱਚਾ ਆ ਗਿਆ ਨਾ, ਬੜਾ ਚੰਗਾ ਬੱਚਾ ਪਾਇਆ ਘਰ ਵਾਲੀ ਨੇ, ਬਹੁਤ ਸੋਹਣਾ ਬਰੀਡ ਵਾਲਾ।
ਦੇਖੋ। ਹਾਂਜੀ ਹਾਂਜੀ, ਬਹੁਤ ਪਿਆਰਾ ਬੱਚਾ ਵੀਰੇ।
ਸਹੀ ਗੱਲ ਆ। ਤੇ ਬਾਈ ਕਿੰਨਾ ਕੁ ਬੋਲਾ ਫਿਰ?
ਇਹਦੇ ਥੱਲੇ ਜੀ ਇਸ ਵਕਤ 16 ਲੀਟਰ ਆ ਦੁੱਧ, ਪਲੂਨ ਦਾ 20-22 ਕਿਲੋ ਦਿੱਤਾ ਵਾ।
ਠੀਕ ਆ, ਜੇ ਕੋਈ ਵੀਰ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਚਵਾਈ ਕਰ।
ਮੈਂ ਕਹਿੰਦਾ ਦੋ ਡੰਗ ਤਿੰਨ ਡੰਗ ਚੋ ਕੇ ਲੈ ਜੇ ਅਗਲਾ।
ਠੀਕ ਹੈ ਬਾਈ। ਤੇ ਬਾਕੀ ਲੇਵਾ ਇਹਦਾ ਵੀ ਆਪਾਂ ਚੈੱਕ ਕਰਾਉਣਾ, ਦੇਖੋ ਬਾਈ ਨਿਸ਼ਾਨੀਆਂ ਦੇਖੋ ਐਰ ਸ਼ਹਿਰ ਦੀਆਂ, ਥਣਾਂ ਦੇ ਵੀ ਨਿਸ਼ਾਨ ਆ ਹਨਾ।
ਠੰਡੀ ਸੀਲ ਦਿਖਾ ਦੇ। ਹਾਂਜੀ, ਲੇਵਾ ਲੂਵਾ ਦਿਖਾ ਦੇ। ਹਾਂਜੀ ਹਾਂਜੀ, ਪਰੇ ਨੂੰ ਤੱਕ ਦੇ
ਸਹੀ ਗੱਲ ਆ, ਫੀਟਿੰਗ ਵਾਲਾ ਲੇਵਾ। ਅਸਲ ਵਿੱਚ ਨਾ ਇਹ ਗੱਲ ਕਰੀਏ ਆਪ ਧੱਕ ਕੇ ਪਾਸੇ ਕਰਦੇ ਆ, ਇਹ ਨਹੀਂ ਹੈਗਾ ਵੀ ਆਪ ਪਾਸੇ ਹੋ ਜਾਣਗੀਆਂ ਕਰਮ ਵਾਲੀਆਂ।
ਨਾ। ਲਾ ਠੰਡੀਆਂ ਸੀਲ ਬਾਈ, ਲੇਵਾ ਦੇਖ ਲੈ, ਅਲੱਗ ਕਹਿੰਦਾ ਟੋਟਲੀ ਦੇਖ ਲੈ।
ਲੈ ਸਹੀ ਗੱਲ ਆ, ਕਿਆ ਬਾਤ ਆ, ਪੰਡ ਲਾਈ ਫਿਰਦੀ ਆ ਹਨਾ।
ਹਾਂ, ਲੇਵੇ ਲੂਵੇ ਵਾਲਾ ਨਹੀਂ ਕੱਚ ਹੈਗਾ।
ਕੋਈ ਕੱਚ ਹੀ ਹੈ ਨਹੀਂ ਕਿਸੇ ਪੱਖ ਤੋਂ। ਸਹੀ ਗੱਲ ਆ।
15-16 ਕਿਲੋ ਬੋਲਾ ਤਿਆਰ ਆ ਬੈਠ ਕੋਲੇ।
ਠੀਕ ਹੈ, ਤੇ ਖੋਲ ਦੇ ਮਾੜੀ ਜਿਹੀ ਬਾਈ, ਤੋਰ ਦਿਓ, ਫਿਰ ਆਪਾਂ ਤੁਹਾਨੂੰ ਕਰਾ ਦਾਂਗੇ ਬਾਈ ਧਾਰਾਂ ਧੂਰਾਂ ਵੀ ਇਹਦੀਆਂ ਚੈੱਕ ਕਰਮ ਵਾਲੀ ਦੀਆਂ।
ਹਾਂ ਤੋਰ ਤੋਰ
ਮੇਨ ਗੱਲ ਨਾ ਬਾਈ ਇਹ ਆ ਗਈ, ਦੋਵਾਂ ਮਗਰ ਜਿਹੜੇ ਬੱਚੇ ਆ ਵੱਸੀਆਂ ਆ ਗਈਆਂ ਸਾਂਭਣ ਵਾਲੇ।
ਬੱਸੀਆਂ ਇੱਕ ਦੀ ਵੀਰੇ ਸਾਰੀਆਂ ਗਾਈਆਂ ਮੈਂ ਅਗਲੀ ਬੱਸੀਆਂ 12-14 ਗਾਈਆਂ ਵੇਚੀਆਂ ਆਪਾਂ।
ਠੀਕ ਆ।
ਆਹ ਦੋ ਹੋਰ ਆ ਵੀ ਬੱਸੀਆਂ ਬੈਠੀਆਂ, ਉਹ ਵੀ ਬੱਸੀ ਬੈਠੀ ਆ, ਬਾਲ ਮਾਲਕ ਦੀ ਕਿਰਪਾ ਨਾਲ ਬੱਸੀਆਂ ਹੀ ਦਿੱਤੀਆਂ ਇੱਕ ਤੇ ਆ ਕੇ ਬੈੜਾਂ ਨੇ।
ਠੀਕ ਆ। ਤੇ ਬਾਈ ਲੇਵਾ ਲੂਵਾ ਦੇਖੋ, ਨਾੜਾਂ ਦੇਖੋ, ਮੈਂ ਕਹਿਣਾ ਮਗਰ ਵੀ ਉਨੀ ਹੀ ਨਾੜਾਂ ਹਨਾ।
ਬਾਈ ਤੁਸੀਂ ਚਾਰ ਚੁਫੇਰਾ ਦਿਖਾ ਦੇ ਹੁਣ, ਜੇ ਮੈਂ ਅਗਲਾ ਕਹਿੰਦਾ ਹਰੇ ਡੰਗਰ ਦੀ ਸਲੈਦਾ ਕਰੀ ਜਾਂਦਾ, ਸਲੈਦਾ ਤੇਰੇ ਮੂੰਹ ਜੱਜਦੀ ਆ।
ਸਹੀ ਗੱਲ ਆ ਬਾਈ ਯਾਰ, ਬੜਾ ਪਿਆਰਾ ਫੇਸ ਫੂਸ ਹੈਗਾ, ਕਿਆ ਬਾਤ ਆ।
ਫੇਸ ਫੂਸ ਦੇਖ ਲੈ ਪੂਰਾ ਬੱਸੀ ਦਾ, ਦੁੱਧ ਵਾਲਾ ਡੰਗਰ ਆ ਬਾਈ।
ਇੱਕ ਨੰਬਰ ਬਰੀਡ ਆ।
ਕੜ ਬੱਪਾ ਚੱਲ ਕੇ ਨਾ ਫੇਰ ਦੁੱਧ ਤੇ ਚੱਲਣਾ। ਦੁੱਧ ਬੱਸੀ ਨੇ ਬਾਹਲਾ ਤਾਂ ਨਹੀਂ ਤੈਨੂੰ ਕਹਿੰਦਾ, 22-23 ਕਿਲੋ ਆਰਾਮ ਨਾਲ ਹੀ ਪਾਈ ਜਾਣਾ।
ਸਹੀ ਗੱਲ ਆ। ਠੀਕ ਆ, ਬਾਕੀ ਇਧਰੋਂ ਹੀ ਆਪਾਂ ਤੁਹਾਨੂੰ ਦਿਖਾ ਦਈਏ ਮਾੜੇ ਜਿਹੇ।
ਹਾਂ ਮਜ਼ਦੂਰ ਨਾਲ ਦਿਖਾ ਦੇ, ਦਿਖਾ ਦੇ ਸਾਰੇ ਚਾਰ ਚੁਫੇਰੋਂ ਦਿਖਾ ਦੇ।
ਲੈ ਗੋਲ ਮਟੋਲ ਪਿਆ ਹਰ ਪਾਸੋਂ ਲੇਵਾ ਚੰਗੀ ਆ।
ਇਧਰੋਂ ਬਾਈ ਯਾਰ ਐ ਤਾਂ ਹਿੱਲਣਾ ਤਾਂ ਹੀ।
ਪਹਿਲਾਂ ਤਾਂ ਨਾੜਾਂ ਦੇਖੋ ਬਾਈ, ਮੈਂ ਕਹਿਣਾ ਨਾ ਜਿਵੇਂ ਉਂਗਲ ਤੇ ਨਾੜਾਂ ਹੁੰਦੀਆਂ, ਉਂਗਲ ਦੀਆਂ ਉਸ ਤਰ੍ਹਾਂ ਦੀਆਂ ਨਾੜਾਂ।
ਹਾਂ ਐ ਦੇਖੋ ਫੇਸ ਦਿਖਾ ਦੇ।
ਤੇ ਧਾਰਾਂ ਬਾਈ ਮਾਰੋਗੇ ਦੀਆਂ ਤੇ ਮੁੱਲ ਫਿਰ ਇਹਦਾ
ਹਾਂ ਹਾਂ, ਧਾਰਾਂ ਮਾਰ ਕੇ ਦਿਖਾਵਾਂਗੇ, ਫੋਨ ਤੇ ਹੀ ਹੋ ਜਾਇਜ਼ ਕਰਾਂਗੇ ਬਾਈ। ਲਿਆ ਜਾ ਕੇ ਵੀਡੀਓ।
ਮੁੱਲ ਬਾਈ ਕਹਿੰਦਾ ਆਉਣਗੇ ਦੇਣ ਲੈਣ, ਤੇ ਮੁੱਲ ਬਾਈ ਜਿਹੜੇ ਕਰਾਂਗੇ ਫੋਨ ਤੇ ਕਰਾਂਗੇ,
ਕਈ ਵਾਰੀ ਨਾ ਮੇਰੇ ਵੀਰ ਵੇਚਣ ਵਾਲੇ ਮੰਗ ਲੈਂਦੇ ਆ ਬਾਈ,
ਵੀ ਤਾਂ ਪੜਦਾ ਹੁੰਦਾ ਨਾ।
ਪਰਦਾ ਰਹਿ ਜਾਂਦਾ ਜੀ ਅਗਲੇ ਦਾ।
ਸਹੀ ਗੱਲ।
ਅਗਲਾ ਕਹਿੰਦਾ ਅਸੀਂ ਵੇਚਣੀ ਆ।
ਬਾਈ ਕਹਿੰਦਾ ਬਾਈ ਇੱਕ ਤਰ੍ਹਾਂ ਦਾ ਪਰਦਾ ਰਹਿ ਜਾਂਦਾਗਾ, ਤਾਂ ਕਰਕੇ ਥੋੜਾ ਜਿਹਾ ਉਹ ਕਰ ਲਈਦਾਗਾ।
ਇੱਥੇ ਬਈ ਚਾਰ ਡੰਗ ਟਰਾਈ ਮਾਰੀ ਚੱਲੇ ਅਗਲਾ।
ਹੂੰ।
ਹਟ ਪੁੱਤ।
ਬਾਕੀ ਬਈ ਮੇਨ ਗੱਲ ਨਾ ਠੰਡੀ ਸੀਲ ਦੇਖੋ ਯਾਰ, ਆ ਬਾਈ ਪਾਸੇ ਕਰਾਉਂਦਾ ਕਿ ਕਰਮਾਂ ਨੂੰ ਦਿੱਕਤ ਹੀ ਨਹੀਂ ਹੈਗੀ। ਇੱਧਰ ਬਹਿ ਜਾਓ, ਉੱਧਰ ਬਹਿ ਜਾਓ, ਨਾ ਲੱਤ ਇੱਧਰ ਤੇ ਨਾ ਲੱਤ ਇੱਧਰ।
ਇੱਧਰ ਬੰਨੀ ਪੈ ਬੱਸੀ ਬੰਨੀ ਤੂੰ।
ਲੈ ਬਾਕੀ ਕੱਦ ਵਾਲੀਆਂ ਦੋਨੇ ਹਨਾ।
ਕੱਦ ਵਾਲੀਆਂ ਛੋਟੀਆਂ ਨਹੀਂ ਹੈਗੀਆਂ ਬਾਈ, ਜਿਹੜਾ ਕੁਛ ਆ ਇੱਥੇ ਟਰਾਈ ਮਾਰ ਕੇ ਆਵੇ ਅਗਲਾ।
ਹੂੰ, ਸਹੀ ਗੱਲ ਹੈ। ਲੈ ਬਈ ਠੰਡੀ ਠੰਡੀ ਦੇਖੋ ਤੇ ਚੋਣ ਚ ਆਪਾਂ ਹੁਣ ਤੁਹਾਨੂੰ ਇਹਦਾ ਵੀ ਚੈੱਕ ਕਰਾ ਦੇ।
ਠੰਡੀ ਕਰੀ ਪਾਣੀ ਕਰ।
ਕੋਈ ਚੱਕਰ ਹੀ ਨਾ, ਜਿਵੇਂ ਮਰਜ਼ੀ ਲੱਤਾਂ ਫੜੀ ਚੱਲ।
ਨਾ ਨਾ, ਥਣ ਤੁਹਾਨੂੰ ਨੇੜੇ ਹੋ ਕੇ ਦਿਖਾ ਦੇ ਬਈ ਇਹਨਾਂ ਦੇ।
ਹੂੰ,
ਲੈ ਥਣ ਤੁਹਾਨੂੰ ਪੂਰਾ ਟੌਪ ਦਾ ਥਣ ਲੱਗਿਆ ਬੱਸੀ।
ਅਸਲ ਥਣ ਲੱਗਿਆ ਵਾ ਹਨਾ।
ਹਾਂਜੀ ਹਾਂਜੀ,
ਕਿਆ ਬਾਤ। ਹੂੰ, ਸਹੀ ਗੱਲ।
ਕੋਈ ਨਾ ਉਧਰ ਤੇ ਦਿਸ ਗਿਆ ਮੈਂ।
ਤੇ ਮੁੱਲ ਫਿਰ ਬਾਜ ਵੀ ਰਹਿਣਗੇ ਬਾਈ।
ਹਾਂ ਵਾਜਬ ਕਰਾਂਗੇ ਬਈ। ਚੱਲ ਚੋਰ ਦੋਨੇ ਪਾਸੇ ਦੀ ਬਹਿ ਕੇ ਲਾ।
ਕਿਆ ਬਾਤ, ਗੁੱਥੀਆਂ ਵਾਲਾ ਕੰਮ ਆ ਕਿ ਨਹੀਂ?
ਹਾਂ ਚੋਣ ਚੂਣ ਤਾਂ ਬੜਾ ਚੰਗਾ ਲੱਗਿਆ ਮੈਡਮ ਨੂੰ ਬਈ ਯਾਰ।
ਹੂੰ, ਕਿਆ ਬਾਤ, ਸਹੀ ਗੱਲ ਆ, ਬੜਾ ਸੋਹਣਾ ਚੋਣ ਲੱਗਿਆ ਵਾ ਕਰਮਾਂ, ਠੰਡੀ ਠੰਡੀ ਫੁੱਲ।
ਚੱਲ ਬਸ, ਠੰਡੀਆਂ ਠੰਡੀਆਂ ਤਾਂ ਚੱਕ ਕੇ ਪੈਰ ਕਰਾਉਣੇ ਪੈਂਦੇ ਉਧਰ ਉਧਰ ਬਈ, ਐ ਚੱਕ ਪੈਰ ਐ ਨਹੀਂ ਵੀ ਗਾਂਹ ਵਸਾ ਲੈ ਫੇਰ ਬਈ ਜਿੱਧਰ ਦੀ ਮਰਜ਼ੀ ਫੇਰ ਮਾਰਤਾ ਰਹੋ।
ਹੂੰ, ਸਹੀ ਗੱਲ ਆ, ਚੱਕ ਕੇ ਪੈਰ ਕਰਾਉਣਾ ਪੈਂਦਾ, ਕੋਈ ਚੱਕਰ ਹੀ ਨਹੀਂ ਕਿ ਨਹੀਂ। ਹੂੰ, ਕਿਆ ਬਾਤ ਹੈ, ਲੈ
ਲੈ
ਓਕੇ ਆ ਬਾਈ, ਕਿਆ ਬਾਤ, ਸਹੀ ਗੱਲ ਆ, ਬਹੁਤ ਸੋਹਣਾ ਬਾਈ ਚੋਣ ਚਵਾ ਲੱਗਿਆ ਵਾ ਕਰਮ ਵਾਲੀਆਂ ਨੂੰ।
ਓਕੇ ਹੈ ਨਾ? ਲੈ
ਕੋਈ ਨਿਆਣਾ ਲਾਉਣ ਦੀ ਲੋੜ ਨਹੀਂ, ਕੋਈ ਬੱਚਾ ਛੱਡਣ ਦੀ ਲੋੜ ਨਹੀਂ।
ਕੁਛ ਨਹੀਂ ਬਈ, ਲਾਉਣਾ ਲਾ ਲਓ, ਨਹੀਂ ਲਾਉਣਾ ਨਾ ਲਾਓ।
ਹੂੰ, ਸਹੀ ਗੱਲ ਆ ਬਾਈ, ਜੇ ਕਿਸੇ ਵੀ ਵੀਰ ਨੂੰ ਦੋਵਾਂ ਬੈੜਾਂ।
ਕਬੂਤਰਾਂ ਵਰਗੇ ਡੰਗਰਾਂ ਦਾ ਥੱਲੇ ਐਂ ਬਹਿ ਜਾਓ ਹੁਣ ਵੀ, ਐ ਨਹੀਂ ਵੀ ਪੈਰ ਹਿਲਾ ਜਾਣ ਲਾ।
ਹੂੰ, ਸਹੀ ਗੱਲ ਆ,
ਜਿਵੇਂ ਮਰਜ਼ੀ ਬੈਠੀ ਉੱਠੀ ਜਾਓ ਬਈ, ਵੀ ਕਿਸੇ ਪਾਸੇ ਪੈਰ ਵਾਲਾ ਕਹਿੰਦਾ ਜੋੜੀ ਬਹਿੜਾ ਨਹੀਂ।
ਸਹੀ ਗੱਲ ਆ। ਹੂੰ, ਸਹੀ।
ਜੇ ਕੋਈ ਇਕੱਠੀਆਂ ਲਊ ਜੋੜਾ ਹੈ ਨਾ, 100 ਕਿਲੋਮੀਟਰ ਕਿਰਾਇਆ ਫ੍ਰੀ।
ਹੂੰ, ਚੱਕੋ ਬਾਈ, ਜੇ ਇਕੱਠੀਆਂ ਲਊਗਾ ਕੋਈ 100 ਕਿਲੋਮੀਟਰ ਤੱਕ ਦਾ ਕਿਰਾਇਆ ਫ੍ਰੀ।
ਸੌਦਾ ਕਿੰਨੇ ਦਾ ਹੋ ਜੇ।
ਠੀਕ ਹੈ ਬਾਈ, ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ।